ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਅਮਰਕੋਟ ਦੇ ਬਿਲਕੁਲ ਲਾਗੇ ਦੋਸਤੋ ਪਿੰਡ ਆ ਅਮੀਰਕੇ। ਵੀਰ ਬੂਟੇ ਦੇ ਕੋਲ ਪਹੁੰਚੇ ਆ ਤੇ ਕਾਫੀ ਵੀਡੀਓ ਜਿਹੜੀਆਂ ਦੋਸਤੋ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਦੇ ਉੱਪਰ। ਤੇ ਅੱਜ ਦੋਸਤੋ ਆਪਾਂ 5 ਜੁਲਾਈ ਨੂੰ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, 3 ਵਜੇ ਦੁਪਹਿਰ ਦਾ ਸਮਾਂ ਹੈ। ਤੇ ਦੋ ਮੱਝਾਂ ਦਿਖਾਵਾਂਗੇ, ਦੋਵੇਂ ਸੂਈਆਂ ਸਵਾਈਆਂ ਨੇ। ਇੱਕ ਬੂਰੀ ਨੀਲੀ ਦੀ ਜਿਹੜੀ ਦੋਸਤੋ ਇੱਕ ਤੁਹਾਨੂੰ ਇਹ ਮੱਝ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਚੰਗਾ ਹੁਣ ਮਿਲਕ ਆ ਇਸ ਟਾਈਮ ਮੌਕੇ ਤੇ। ਇੱਕ ਤੁਹਾਨੂੰ ਇੱਕ ਹੋਰ ਵੱਡੀ ਮੱਝ ਦਿਖਾਵਾਂਗੇ ਦੋਸਤੋ, ਵੱਡੇ ਪੱਲੇ ਦੀ ਮੱਝ ਆ, ਠੀਕ ਆ। ਤੇ ਸੂਆ ਬੇਸ਼ੱਕ ਤੀਜਾ ਮੰਨ ਲਓ ਕੋਈ ਵੀਰ, ਠੀਕ ਆ। ਤੇ ਪੂਰੀ ਵੱਡੀ ਖੁੱਲੀ ਮੱਝ ਹੋਵੇਗੀ, ਠੀਕ ਆ। ਤੇ ਦੁੱਧ ਪੂਰਾ ਕਿੰਨਾ ਥੱਲੇ ਹਾਜ਼ਰ ਆ, ਪੂਰੀ ਡਿਟੇਲ ਆਪਾਂ ਵੀਰ ਬੂਟੇ ਦੇ ਨਾਲ ਗੱਲਬਾਤ ਕਰ ਲਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ, ਲਾਸਟ ਤੱਕ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਅੱਜ ਨਹੀਂ ਦੱਸੀ ਜਾਊਗੀ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਬੂਟੇ ਦੇ ਨਾਲ, ਪੁੱਛਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਬੂਟੇ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ।
ਭਰਾ ਠੀਕ ਠਾਕ ਹੋ?
ਹਾਂ ਵਧੀਆ ਵਧੀਆ, ਨਜ਼ਾਰੇ ਬਣੇ ਹੁੰਦਾ, ਰੱਬ ਨੇ ਮੀਂਹ ਚ ਕਰਤਾ ਚਾਲੂ।
ਅੱਛਾ ਜੀ, ਝੋਨੇ ਝਾਨੇ ਫਿਰ ਲੱਗ ਗਏ ਨਾ?
ਹਾਂਜੀ, ਝੋਨੇ ਝਾਨੇ ਲੱਗ ਗਏ, ਬਸ ਬਾਸਮਤੀਆਂ ਵਾਲਾ ਕੰਮ ਨਿਬੜ ਗਿਆ ਹੁਣ ਤਾਂ।
ਠੀਕ ਹੈ ਫਿਰ, ਠੀਕ ਹੈ।
ਹਾਂਜੀ
ਤੇ ਬੂਟੇ ਭਾਈ ਅੱਜ ਪਸ਼ੂ ਆਪਣੇ ਕੋਲ ਦੋ ਵਿਕਾਊ ਆ।
ਹਾਂਜੀ, ਦੋ ਆ, ਇੱਕ ਆ 4 ਦਿਨ ਹੋ ਗਏ ਮੈਂ ਸੂਈ ਨੂੰ।
ਇੱਕ ਤਾਂ ਆਹ ਤਾਂ ਗਹਿਣਾ ਚੀਜ਼ ਹੈ ਨਾ, ਠੀਕ ਹੈ।
ਹਾਂਜੀ ਹਾਂਜੀ, ਇਹ ਰੱਤੀ ਬੂਰੀ ਆ ਜਿਹੜੀ ਆਖਦੀ ਨੀ ਨੀਲੀ ਰਾਵੀ ਦੀ, ਲਾਲ ਬੂਰੀ।
ਲਾਲ ਬੂਰੀ ਹੈ, ਨੀਲੀ ਆ, ਫੰਕਸ਼ਨ ਸਾਰੇ ਆ, ਨੀਲੀ ਵੀ ਆ, ਬੂਰੀ ਵੀ ਆ ਤੇ ਮਗਰ ਕੱਟੀ ਆ ਗਈ, ਠੀਕ ਆ।
ਹਾਂ ਨੀਲੀ ਦੀ। ਹਾਂ ਕੱਟੀ ਕਾਲੇ ਰੰਗ 'ਚ ਆ ਗਈ ਆ। ਹਾਂਜੀ ਸੰਧੂ ਸਾਹਿਬ, ਚੁਆਈ ਤੈਨੂੰ ਕੀ ਦੱਸਾਂ ਮੱਝ ਦੀ, ਪਰ ਝੋਟੀ ਇੰਨਾ ਹੈ 15 ਲੀਟਰ ਗਰੰਟੀ ਦਾ ਦੁੱਧ ਦਊ।
ਆਹ ਮਗਰ ਦੋਸਤੋ ਕੱਟੀ ਆ, ਠੀਕ ਆ। ਹੂੰ
ਜਿਹੜੀ ਸਟਾਰਟਿੰਗ ਤੋਂ ਬੋਲੇ ਦੇਣ ਡਈ ਨਾ 12-13 ਲੀਟਰ, ਤੇ ਦੁੱਧ ਇਹਨੂੰ 15 ਲੀਟਰ ਝੋਟੀ ਨੂੰ ਕੀ ਜਾਂਦਾ।
ਹੂੰ ਹਾਂਜੀ। ਅੱਛਾ, ਅੱਜ ਬਾਈ ਬੂਟੇ ਪੰਜਵਾਂ ਦਿਨ ਅੱਜ।
ਆ ਪੰਜਵਾਂ ਦਿਨ ਕੱਟੀ ਵਿਖਾ ਦੋ।
ਬਹੁਤੇ ਵੀਰ ਕਹਿੰਦੇ ਆ ਵੀ ਪੰਜਾਂ ਦਿਨਾਂ ਚੌਂ ਦਿਨਾਂ ਥੱਲੇ ਯਾਰ 10 ਲੀਟਰ 12 ਲੀਟਰ ਨਹੀਂ ਹੁੰਦਾ।
ਨਹੀਂ ਸੰਧੂ ਸਾਹਿਬ, ਇਹ ਮੈਂ ਕਈ ਤਜਰਬੇ ਕੀਤੇ, ਚਲੋ 2002 ਤੋਂ ਆਪਾਂ ਲੱਗੇ ਹਾਂ।
ਹਾਂਜੀ।
ਕਾਰਨ ਇਹ ਕਈਆਂ ਦਾ ਬੌਲਾ ਡੰਗਰ ਘੱਟ ਕਿਲੋ ਵਾਲਾ ਵੀ 12-13 ਲੀਟਰ ਦੁੱਧ ਦੇ ਦਿੰਦਾ ਜੇ, ਤੇ ਕਈ ਸਟਾਰਟਿੰਗ ਤੋਂ ਵੱਧ ਡੰਗਰ ਉਹ ਵੀ ਬੜਾ ਦੁੱਧ ਦੇ ਦਿੰਦਾ ਜੀ।
ਹੂੰ ਹੂੰ ਲਓ ਜੀ, ਦੇਣਾ ਦੇਣਾ ਬਸ ਬਸ।
ਹਾਂਜੀ, ਇਹ ਵੀ ਗੱਲ ਹੈ। ਹੁਣ ਜਿਹਦਾ ਲੇਵਾ ਭਾਂਡਾ ਉਹਨੇ ਦੁੱਧ ਦੇਣਾ ਹੀ ਦੇਣਾ, ਇਹ ਕਿੱਧਰ ਲੈ ਜਾਊਗੀ।
ਸੋ ਕਮਾਲ ਦੀ ਜਿਹੜੀ ਦੋਸਤੋ ਇੱਕ ਤੁਹਾਨੂੰ ਆਪਾਂ ਇਹ ਮੱਝ ਦਿਖਾ ਰਹੇ ਹਾਂ। ਬੂਟੇ ਭਾਈ ਸੂਆ ਦੂਜਾ ਹੀ ਹੋਊਗਾ ਓਰੀਜਨਲ ਜਿਹੜਾ ਦੋਸਤੋ, ਦੂਜਾ ਸੂਆ ਹੋਊਗਾ, ਠੀਕ ਆ।
ਸੂਆ ਦੂਜਾ ਸੰਧੂ ਸਾਹਿਬ ਗਰੰਟੀਆਂ ਸੂਆ ਚੁਆਈ ਵੇਖੋ ਦੀ, ਇਹ ਦੇਖੋ,
ਤੇ ਥਣ ਪੂਰਾ ਘੜ ਘੜ ਕੇ ਲੱਗਾ ਤੇ ਬਿਲਕੁਲ ਚੰਗਾ ਚੁਆਈ ਵਾਲਾ ਥਣ ਆ ਦੋਸਤੋ। ਤੇ ਸਪੇਸ ਜਿਹੜੀ ਆ ਤੁਹਾਡੇ ਸਾਹਮਣੇ ਆ, ਉਲਟ ਬਹਿਣੀ ਖੱਬੀ ਸੱਜੀ ਬਹਿਣੀ ਦੇ ਵਿੱਚੋਂ ਸਪੇਸ ਕਾਫੀ ਜ਼ਿਆਦੀ ਆ ਤੇ ਬਾਕੀ ਅੱਗੇ ਪਿੱਛੇ ਥਣਾਂ ਦੇ ਵਿੱਚੋਂ ਬੇਸ਼ੱਕ ਕੋਈ 2-2.5 ਇੰਚ ਦੀ ਸਪੇਸ ਤੁਹਾਨੂੰ ਨਜ਼ਰ ਆਵੇ, ਪਰ ਆਹ ਵੇਖੋ ਜੀ, ਠੀਕ ਆ। ਅਗਾਂਹ ਨੂੰ ਵੀ ਜਿਹੜੀ ਦੋਸਤੋ ਕਾਫੀ ਚੱਡਾ ਹੈਗਾ, ਅਗਾਂਹ ਨੂੰ ਵੀ ਕਾਫੀ ਆ। ਤੇ ਬਨਾਥਣਾ ਬੈਕ ਸਾਈਡ ਨੂੰ ਵੀ ਤੁਸੀਂ ਵੇਖੋਗੇ ਤੇ ਬਹੁਤ ਸੋਹਣਾ ਜਿਹੜਾ ਬਨਾਥਣਾ ਹੈ, ਠੀਕ ਆ। ਤੇ ਲਾਲ ਬੂਰੀ ਆ, ਖੋਲ ਕੇ ਦਿਖਾਉਣੇ ਆਪਾਂ ਤਸੱਲੀ ਦੇ ਨਾਲ। ਸਿੰਗੀ ਸੁੰਗੀ ਬਹੁਤ ਵਧੀਆ, ਜੇਕਰ ਸ਼ਕੀਨੀ ਵੇਖੀਏ ਤੇ ਸ਼ਕੀਨੀ ਵੀ ਪੂਰੀ ਆ। ਤੇ ਦੁੱਧ ਵਾਲੇ ਪੱਖ ਤੋਂ ਵੇਖੀਏ ਦੋਸਤੋ ਦੁੱਧ ਵੀ 12 ਕਿਲੋ ਆ, ਠੀਕ ਆ।
ਇਹ ਦਾਮ ਸੰਧੂ ਸਾਹਿਬ ਘੁੱਤੀ ਹੈ, ਇਹ ਦਾਮ ਹੀ
ਲਓ ਜੀ, ਆਹ ਦੇਖੋ ਜਰਾ, ਠੀਕ ਆ। ਤੇ ਥਣ ਭਾਂਡਾ ਬਹੁਤ ਵਧੀਆ, ਚੌਰਸ ਲੇਵਾ ਦੋਸਤੋ, ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਵਾਂਗੇ। ਚੌਰਸ ਲੇਵੇ ਦੀ ਮਾਲਕਣ ਆ ਤੇ ਸੂਆ ਦੂਜਾ। ਤੇ ਬਾਕੀ ਮਾਰਕਿੰਗ ਚੌਂ ਪੈਰਾਂ ਤੇ ਤੁਹਾਨੂੰ ਪੂਰਾ ਜਵਾਬ ਮਿਲ ਜੂਗਾ। ਚਾਰੇ ਪੈਰ ਵਾਈਟ ਆ ਦੋਸਤੋ, ਧੋਤੇ ਪੈਰ ਨੇ, ਠੀਕ ਆ। ਆਹ ਦੇਖੋ, ਜ਼ੋਰ ਦੀ ਖਿੱਚ ਲਓ ਮਾੜਾ ਜਿਹਾ ਪਾਸੇ। ਦੇਖੋ ਜੀ,
ਸਿੰਘ ਸੁੰਗ ਸੰਧੂ ਸਾਹਿਬ ਵੇਖੋ ਲੱਗਾ ਹੈ, ਕਲਿੱਪ ਸਿੰਘ ਲੱਗਾ।
ਬਹੁਤ ਬਹੁਤ ਵਧੀਆ ਜੀ। ਆ ਵੇਖੋ, ਬਾਕੀ ਸੁਆਪਣ ਜਿਹੜਾ ਹੈਗਾ ਦੋਸਤੋ ਬਿਊਟੀ ਦੇ ਵਿੱਚ ਵੀ ਕਾਫੀ ਖੂਬਸੂਰਤ ਹੈ ਇਹ ਮੱਝ। ਤੇ ਅੱਖ ਉੱਖ ਬਿੱਲੀ ਮਣਕੀ ਅੱਖ, ਠੀਕ ਹੈ ਜੀ। ਤੇ ਮਗਰਲੇ ਪੈਰ ਵਾਈਟ ਆ। ਬਾਕੀ ਥਣ ਥੁਣ ਦੀ ਕੁਆਲਿਟੀ ਤੁਹਾਡੇ ਸਾਹਮਣੇ ਬਿਲਕੁਲ। ਤੇ ਚਵਾ ਜਿਹੜਾ 11 12 11 ਹੁਣ ਮੌਕੇ ਦਾ, ਅੱਜ ਪੰਜਵਾਂ ਦਿਨ ਹੀ ਹੈ ਨਾਲੇ। ਸੋ ਬਾਕੀ ਦੁੱਧ ਜਿਹੜਾ ਦੋਸਤੋ ਪੀਕ ਤੇ ਆ ਲਓ ਜੀ, ਮਗਰ ਕੱਟੀ ਆ, ਠੀਕ ਹੈ ਜੀ।
ਬੱਚੇ ਨਾੜੂ ਕਦੋਂ ਨਾਲ ਜੀ।
ਕੱਟੀ ਬੇਸ਼ੱਕ ਥੋੜ੍ਹੀ ਬਲੈਕ ਦੇ ਵਿੱਚ ਆ, ਤੇ ਫਿਲਹਾਲ ਜਿਹੋ ਜਿਹਾ ਸੀਮਨ ਦੋਸਤੋ ਵਰਤੋਂ ਕੀਤੀ ਹੁੰਦੀ ਆ, ਉਹੋ ਜਿਹਾ ਬੱਚਾ ਜਿਹੜੀਆਂ ਮੱਝਾਂ ਨੇ ਜਿਹੜੀਆਂ ਦੋਸਤੋ ਪਾਉਂਦੀਆਂ ਨੇ, ਠੀਕ ਆ। ਬਾਕੀ ਆਹ ਬੈਕ ਸਾਈਡ ਤੋਂ ਵੇਖੋ ਇੱਕ ਵਾਰੀ ਤੁਸੀਂ, ਠੀਕ ਆ ਜੀ। ਥਣ ਥੁਣ ਬਹੁਤ ਵਧੀਆ ਚੰਗੀ ਉੱਚ ਕੁਆਲਿਟੀ ਦਾ ਜਿਹੜਾ ਥਣ ਨਜ਼ਰ ਆਊਗਾ ਤੁਹਾਨੂੰ। ਤੇ ਬਾਕੀ ਜਵਾਬ ਵਧੀਆ ਵੀਰ ਬੂਟੇ ਵੀਰ,
ਚਵਾ ਦਾ ਬਿਲਕੁਲ ਸੰਧੂ ਸਾਹਿਬ ਬਹੁਤ ਹੀ ਚੰਗੀ ਚਵਾਈ ਆ ਤੇ 2 ਮਿੰਟਾਂ ਚ ਹੋਈ ਜਾਂਦੀ, 2 ਮਿੰਟਾਂ 'ਚ।
ਮੋਗੇ ਵਾਲੀ ਜਿਵੇਂ ਕਹਿ ਦਈਏ, ਮੋਗੇ ਵਾਲੀ ਚਵਾਈ।
ਮੈਂ ਨਾ ਮੋਗੇ ਵਾਲੀ ਚਵਾਈ।
ਤੇ ਬੂਟੇ ਵੀਰ ਆ ਲੈਣ ਦੇਣ ਕੀ ਫਿਰ ਮੁੱਲ?
ਮੁੱਲ ਤਾਂ ਸੰਧੂ ਸਾਹਿਬ ਝੋਟੀ ਭਾਵੇਂ 1.5 ਲੱਖ ਦੀ ਵੇਚ ਲਓ, ਪਰ ਆਪਾਂ 1.10 ਦੀ ਦਾਂਗੇ, 1.10 ਦੀ।
ਬਿਲਕੁਲ 1.10।
ਹਾਂਜੀ,
1,10,000 ਜਿਹੜੀ ਦੋਸਤੋ ਵੀਰ ਬੂਟਾ ਦਾ ਵੀ ਝੋਟੀ ਦੇਵਾਂਗੇ, ਠੀਕ ਆ।
ਕਿਸੇ ਗੱਲੋਂ ਨਹੀਂ ਸੰਧੂ ਸਾਹਿਬ, ਚਵਾਈ ਵੱਲੋਂ, ਸ਼ਕੀਨੀ ਵੱਲੋਂ, ਕਿਸੇ ਗੱਲੋਂ ਨਹੀਂ ਘੱਟ।
ਹਾਂ, ਮੈਂ ਨਾ ਵੀ ਕਿਸੇ ਪਾਸੇ ਖੁੰਝੀ ਨਹੀਂ ਗੀ।
ਹਾਂਜੀ ਹਾਂਜੀ, ਆ ਵੇਖ ਲਓ ਨਾ, ਇਹ ਕਈ ਵਾਰ ਨਾੜੂ ਆਖਦੇ ਨਾਲ ਨਾੜੂ ਆ, ਗਿੱਲਾ ਨਾੜੂ।
ਆਹ ਦੇਖੋ, ਠੀਕ ਆ, ਨਾੜੂ ਬੱਚੇ ਦੇ ਨਾਲ ਆ ਦੋਸਤੋ, ਲਾਲ ਬੂਰੀ
ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਨਾੜੂ ਜੇ 6-7 ਦਿਨਾਂ ਜੋ ਡੰਗਰ ਹੁੰਦੇ ਆਟੋਮੈਟਿਕ ਡਿੱਗ ਪੈਂਦਾ ਗਰਮੀ ਦੇ ਨਾਲ।
ਡਿੱਗ ਪੈਂਦਾ ਵਾ।
ਹਾਂ, ਤਾਜ਼ੇ ਡੰਗਰ ਤੇ ਖਲੋਂਦਾ।
ਸੋ ਇਹ ਜਿਹੜੀ ਦੋਸਤੋ ਮੱਝ ਤੁਸੀਂ ਜ਼ਰੂਰ ਵੇਖ ਸਕਦੇ ਹੋ ਤਸੱਲੀ ਦੇ ਨਾਲ। ਸੋ ਹਰ ਪਾਸਿਓਂ ਹਰ ਐਂਗਲ ਤੋਂ ਤਸੱਲੀ ਨਾਲ ਦੇਖ ਲਿਓ ਇੱਕ ਵਾਰੀ ਪਹਿਲਾਂ, ਬਾਅਦ ਵਿੱਚ ਤੁਸੀਂ ਸੰਪਰਕ ਕਰ ਲਿਓ, ਠੀਕ ਆ। ਤੇ ਲਾਲ ਬੂਰੀ ਆ, ਠੀਕ ਆ ਜੀ। ਤੇ ਬੂਰੀ ਆ, ਨੀਲੀ ਰਾਵੀ ਆ, ਉੱਪਰੋਂ ਲਾਲ।
ਇਹ ਸੰਧੂ ਸਾਹਿਬ ਇਹ ਪਿੰਡੇ ਨੂੰ ਕੋਈ ਤੇਲ ਤੂਲ ਤੇ ਨਹੀਂ ਲਾਇਆ, ਆਟੋਮੈਟਿਕ ਥੱਲੇ ਆਈ ਜਾਂਦੀ ਇਹਦੇ ਪਿੰਡੇ ਕੋਈ ਹਿਸਾਬ ਨਹੀਂ, ਕੋਈ ਤੇਲ ਤੂਲ ਨਹੀਂ ਲਾਇਆ, ਕਿਸੇ ਮੱਝ ਨੂੰ ਤੇਲ ਤੂਲ ਵੇਖ ਲਓ ਲਾਇਆ ਆਪਾਂ।
ਹਾਂ ਹਾਂ ਬੂਟੇ ਭਾਈ ਇਹਦੇ 'ਚ ਫੰਕਸ਼ਨ ਸਾਰੇ ਆ ਗਏ, ਬੂਰੀ ਵੀ ਆ, ਨੀਲੀ ਰਾਵੀ ਵੀ ਆ, ਤੇ ਲਾਲ ਵੀ ਆ, ਤੇ ਇੱਕ ਤਿਲਾਂ ਵਾਲੀ ਵੀ ਆ, ਠੀਕ ਆ, ਤਿਲਾਂ ਵਾਲੀ ਵੀ ਆ।
ਸਾਰੇ ਆ ਗਏ, ਨੀਲੀ ਰਾਵੀ ਵੀ ਆ, ਚਾਰੇ ਪੈਰ ਧੁੱਪੇ ਤਿਲਾਂ ਵਾਲੀ। ਹਾਂਜੀ ਹਾਂਜੀ,
ਵਾਧਾ ਦੋਸਤੋ ਵੀ ਸਾਰੀਆਂ ਓਵਰਆਲ ਜਿੰਨੀ ਵੀ ਬਰੀਡ ਆ ਸਾਰੀ ਇਹਦੇ ਵਿੱਚ ਆ, ਇੱਕ ਮੋਹਰਾਂ ਨੂੰ ਛੱਡ ਕੇ, ਠੀਕ ਆ। ਤੇ
ਕਈ ਵਾਰ ਸੰਧੂ ਸਾਹਿਬ ਇਸ ਡੰਗਰ ਦੀ ਬੜੀ ਮੰਗ ਹੋ ਜਾਂਦੀ ਆ, ਕਈ ਵਾਰ ਆਖਣੇ ਬੂਰੀ ਤਿਲਾਂ ਵਾਲੀ ਚਾਹੀਦੀ ਆ।
ਬਿਲਕੁਲ, ਹਾਂ
ਇਹ ਟਾਈਮ ਟਾਈਮ ਦੀ ਗੱਲ, ਗਾਹ ਗਾਹ ਦੀ ਗੱਲ ਆ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਪਸੰਦ ਆਊਗੀ ਦੋਸਤੋ ਤੁਹਾਨੂੰ, ਇੱਕ ਵਾਰੀ ਵਿਜ਼ਿਟ ਕਰਕੇ ਤਸੱਲੀ ਨਾਲ ਜਿੰਨਾ ਦਿਖਾਇਆ ਗਿਆ ਦੇਖ ਲਿਓ, ਛੱਡ ਕੇ ਨਹੀਂ ਜਾਂਦੇ, ਇਹ ਵਾਅਦਾ ਆਪਣਾ ਸਾਰੇ ਵੀਰਾਂ ਨੂੰ, ਠੀਕ ਆ। ਬਾਕੀ ਫੇਸ ਕੁਆਲਿਟੀ ਚੰਗੀ ਆ, ਸਿੰਗੀ ਸੁੰਗੀ ਬਿਲਕੁਲ ਕੁੰਡੀ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਮੱਝ ਦਿਖਾਉਣੇ ਆ, ਵੱਡੇ ਪੱਲੇ ਦੀ ਮੱਝ ਆ ਦੋਸਤੋ। ਤੇ ਬਾਡੀ ਬਣਤਰ ਦੀ ਵੇਖੋਗੇ, ਹਾਈਟ ਕੱਦ ਵੇਖੋਗੇ ਤੇ ਸਭ ਕੁਝ ਐਕਸਟਰਾ ਆਰਡੀਨਰੀ ਆ। ਤਾਜ਼ੀ ਸੂਈ ਸਵਾਈ ਆ, ਪੁੱਛਦੇ ਆ। ਤੇ ਬੂਟੇ ਵੀਰ ਦੀ ਡਿਟੇਲ ਕੀ ਹੈ? ਮੱਝ ਸੂਆ ਕਿੰਨਵਾਂ ਸੂਈ ਆ?
ਇਹ ਤੀਜਾ ਸੂਆ ਸੰਧੂ ਸਾਹਿਬ ਸੂਈ ਜੀ।
ਤੀਜਾ ਸੂਆ।
ਹਾਂ, ਇਹ 12-13 ਲੀਟਰ ਦੁੱਧ ਐ ਮੌਜੂਦ ਹੈ ਥੱਲੇ, ਸੂਈ ਨੂੰ 20 ਦਿਨ ਹੋ ਗਏ ਜੇ।
ਲਓ ਜੀ,
ਬਹੁਤ ਚਵਾਈ ਚੁਈ ਮਾਈ ਜੀ ਇਸ ਦੀ।
12-13 ਕਿਲੋ ਹਾਜ਼ਰ ਆ ਜੀ।
ਹਾਂ ਜੀ, ਹਾਜ਼ਰਾ ਜੇ ਨਾ ਗਰਮੀ ਕਰਕੇ ਤੁਹਾਨੂੰ ਪਤਾ ਵੰਡ ਵੁੰਡ ਡੰਗਰਾਂ ਹਿਸਾਬ ਦਾ ਪਾਈਦਾ।
ਤੇ ਸਮਾਂ ਇਹਨੂੰ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਪੂਰੇ 20 ਦਿਨ ਹੋ ਗਏ ਜੀ, ਕੋਈ ਮਹੀਨਾ ਨਹੀਂ, ਕੋਈ ਕੁਛ ਨਹੀਂ, ਪੂਰਾ 20 ਦਿਨ ਹੋ ਗਏ ਜੀ।
20 ਦਿਨ। ਮਗਰ ਬੱਚਾ ਕਹਿੰਦੇ ਕੀ?
ਇਹਦੇ ਕੱਟਾ ਜੇ ਦਵਾਂਗੇ।
ਇਹਦੇ ਮਗਰ ਮੇਲ ਆ ਗਿਆ ਕੱਟਾ ਦੋਸਤੋ।
ਹਾਂਜੀ,
ਇਸ ਮੱਝ ਦੇ ਥੱਲੇ ਜਿਹੜਾ ਬੱਚਾ ਉਹ ਮੇਲ ਕਾਫ ਆ, ਠੀਕ ਆ। ਤੇ ਸੂਆ ਤੀਜਾ, ਸੋ ਬੰਤਰ ਜਿਹੜੀ ਆ ਦੋਸਤੋ ਵੱਡੀ ਆ।
ਚਲੋ ਰੁੱਤ ਦਾ ਫਰਕ ਪੈ ਗਿਆ ਸੰਧੂ ਸਾਹਿਬ, ਡੰਗਰ ਗਾਂਹ ਪਿਛਾਂਹ ਹੋ ਗਏ 5-7 ਹਜ਼ਾਰ ਕੋਈ, ਤੇ ਇਹੋ ਜਿਹੀ ਉਤਰਾ ਮੱਝਾਂ ਇੱਕ 30-30 ਦੀਆਂ ਵੇਚੀਆਂ।
ਬਿਲਕੁਲ ਬਿਲਕੁਲ
ਉਹ ਟਾਈਮ ਦੇ ਨਾਲ ਚੱਲਣਾ ਪੈਂਦਾ ਜਿਹੋ ਜਿਹਾ ਟਾਈਮ ਹੈ।
ਬਿਲਕੁਲ। ਮੱਝ ਵੀ ਵੱਡੀ ਆ ਤੇ ਚਵਾ ਪਸਮਾ ਵੀਰ ਕਿੱਦਾਂ ਫਿਰ?
ਵੱਡੀ ਮੱਝ ਕੋਈ ਛੋਟੀ ਥੋੜਾ। ਬਸ ਬਿਲਕੁਲ ਓਕੇ ਆ, ਚ ਵਾਪਸ ਮਾਂ ਵਿਚਾਰੀ।
ਆ ਵਰਦੀ ਪੁਰਦੀ ਪੂਰੀ ਹੈ।
ਮੈਂ ਨਾ ਬਿਨਾਂ ਬੱਚੇ ਤੋਂ ਮੈਂ ਵੀ ਨਾ ਬਹਿ ਨਾ ਕੋਈ ਨਹੀਂ।
ਅੱਛਾ ਜੀ,
ਹੁਣ ਦੇਖੋ ਕੀ ਕਰਦੀ ਆਵੇ।
ਹਾਂ
ਆ ਵੇਖੋ, ਬਿਨਾਂ ਬੱਚੇ ਤੋਂ ਗਾਂ ਵਰਗੀ ਮੱਝ ਆ।
ਲਓ ਜੀ।
ਆਵੇ,
ਸੋ ਦੋਸਤੋ ਬਹੁਤਾ ਬੱਚਾ ਲਾ ਕੇ ਆਪਾਂ ਕਈ ਨਾ ਚੋ ਪਸਮਾ ਕਰਦੇ ਆ। ਫਿਲਹਾਲ ਠੰਡੇ ਧੀਰੇ ਪਸ਼ੂ ਦੀ ਜਿਹੜੀ ਤੁਸੀਂ ਨਿਸ਼ਾਨੀ ਵੇਖ ਲਈ, ਠੀਕ ਆ।
ਕੋਈ ਚੱਕਰ ਨਹੀਂ, ਦੋਵੇਂ ਮੱਝਾਂ ਬੱਚੇ ਤੋਂ ਬਿਨਾਂ ਹੀ।
ਬਿਨ ਬੱਚੇ ਤੋਂ ਵੀ ਆ, ਕੋਈ ਸਮਾਂ ਨਹੀਂ ਹੈਗਾ ਗਾ, ਅਜੇ 2-3 ਘੰਟੇ ਵੈਸੇ ਵੀ ਚੁਆਈ 'ਚ ਪਏ ਆ।
ਹਾਂਜੀ ਹਾਂਜੀ, ਖੋਲ ਲਾ ਰਾਜੂ, ਖੋਲੀ ਮੱਝ ਆ ਆ ਰਹਿਣ ਦਾ ਕੱਟਾ ਮੱਝਾਂ।
ਤੇ ਖੋਲ ਕੇ ਦਿਖਾਈਏ ਇਹਨੂੰ, ਦਿਖਾ ਦਿਓ ਜੀ। ਆਹ ਲਓ ਜੀ, ਠੀਕ ਆ। ਤੇ ਫੁੱਲ ਵੱਡੀ ਮੱਝ ਆ ਦੋਸਤੋ, ਪਿੱਠ ਪੁੱਠਾ ਘੱਟੋ ਘੱਟ ਵੀ 2.5 ਫੁੱਟ ਤਕਰੀਬਨ, ਆਪਾਂ ਕਹਿ ਲਈਏ ਨਾ ਵੀ 2.5 ਫੁੱਟ ਦਾ ਪੁੱਠਾ ਹੀ ਹੋਵੇਗਾ। ਉਚਾਈ ਜਿਹੜੀ ਆ ਪੂਰੀ ਬੰਦੇ ਜਿੱਡੀ ਮੱਝ ਆ, ਠੀਕ ਆ। ਹੈਵੀ ਬੋਡੀ weight ਦੀ ਆ ਤੇ ਨੀਲੀ ਦਾ ਪੱਖ ਥੋੜਾ ਜਿਹਾ ਆ ਜਾਂਦਾ ਪਸ਼ੂ ਦੇ ਵਿੱਚ, ਕਿਉਂਕਿ ਬਿੱਲੀ ਮਣਕੀ ਅੱਖ ਆ ਦੋਸਤੋ, ਬਾਰਡਰ ਬਰੀਡ ਆ।
ਆ ਪਾਕਿਸਤਾਨ ਵਾਲੇ ਨੀਲੀ ਇਹਨੂੰ ਜਾਂਦੇ ਆ।
ਨੀਲੀ ਆਪਾਂ ਜ਼ਿਆਦਾ ਇਹਨੂੰ ਕਹਿ ਦਿੰਦੇ ਹਾਂ ਪਸ਼ੂ ਨੂੰ। ਲਿਮਟਿਡ ਜੀ ਸਫੇਦੀ ਆ, ਸਫੇਦੀ ਕਿਤੇ ਘੱਟ ਹੀ ਮਾਰਕਿੰਗ ਨਜ਼ਰ ਆਊਗੀ, ਮੱਥਾ ਮੁੱਥਾ ਬੱਲਾ ਤੁਹਾਨੂੰ ਨਜ਼ਰ ਆਊਗਾ। ਅੱਖ ਉੱਖ ਬਿੱਲੀ ਆ, ਠੀਕ ਹੈ ਜੀ। ਤੇ ਲਾਲੀ ਆ ਪੂਰੀ ਅੱਖਾਂ ਦੇ ਵਿੱਚ। ਥੱਲੇ ਆ ਮੇਲ ਕਾਫ ਕੱਟਾ ਵੀ ਨਾਲ ਹੀ ਵੇਖ ਲਓ, ਆਹ ਕਰੋ ਚੈੱਕ ਜੀ। ਤਾਂ 13 ਕੁ ਕਿਲੋ ਦਾ ਜਿਹੜਾ ਦੋਸਤੋ ਹੁਣ ਮਿਲਕ ਰਿਕਾਰਡ ਹੈਗਾ ਇਹਦੇ ਕੋਲ, 13 ਕਿਲੋ ਜਿਹੜਾ ਦੁੱਧ ਹਾਜ਼ਰ ਆ ਵੀ ਜਿਹੜਾ ਕਿਸੇ ਵੀਰ ਨੇ ਚੁਆਈ ਕਰ ਲੈਣੀ, ਠੀਕ ਹੈ ਜੀ। 20 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਸੋ
ਐ ਜੋ ਚੋਲ ਕੇ ਨਾ ਸੰਧੂ ਸਾਹਿਬ, ਐ ਝੜ ਜਾਂਦੀ ਐ, ਲੱਗਦਾ ਭਾਵੇਂ ਹੈਗਾ ਕੁਝ ਨਹੀਂ ਥੱਲੇ ਤੇ, ਬਹੁਤ ਝੜਦੀ ਆ।
ਹਾਂਜੀ, ਲਓ ਜੀ, ਠੀਕ ਆ। ਤੇ ਫੁੱਲ ਵੱਡੀ ਮੱਝ ਆ ਦੋਸਤੋ, ਜਿਹੜੇ ਵੀਰ ਨੇ ਖਾਸ ਤੌਰ ਤੇ ਦੁੱਧ ਦੀ ਪੂਰਤੀ ਵਾਸਤੇ ਲੈਣੀ ਆ ਚੀਜ਼ ਜਾਂ ਡੇਅਰੀ ਦੇ ਲਈ ਲੈਣੀ ਆ, ਤਾਂ ਤੁਸੀਂ ਇਹਨੂੰ ਹੱਥ ਪਾ ਸਕਦੇ ਹੋ। ਦੁੱਧ ਵਾਲੀ ਮਸ਼ੀਨ ਹੀ ਆ, ਠੀਕ ਆ ਜੀ। ਵੱਡੀ ਮੱਝ ਆ ਪੂਰੀ, ਜਿੰਨਾ ਪਾਈ ਜਾਓਗੇ ਉਹ ਕਹਿੰਦੇ ਨਾ ਵੀ ਓਨਾ ਹੀ ਇਹਨੇ ਦਿੱਤੀ ਜਾਣਾ। ਸੋ ਆਹ ਦੇਖੋ, ਬਾਕੀ ਚੁਆ ਪਸਮਾ ਜਿਹੜਾ ਉਹ ਤੁਹਾਡੀ ਜ਼ਿੰਮੇਵਾਰੀ ਆ, ਕਿਉਂਕਿ ਵੀਰ ਬੂਟੇ ਨੇ ਵੀ ਤਸੱਲੀ ਕਰਕੇ ਲਈ ਆ। ਪਸ਼ੂ ਹੁਣ ਵੀ ਜਿਹੜਾ ਚੁਆਈ ਆਪਦੇ ਹੱਥੀਂ ਕਰਦੇ।
ਚੋਣ ਜਾਣ ਤੇ ਕੋਈ ਭੂਰ, ਕੋਈ ਛਿੱਟਾ, ਕੋਈ ਡੋਕਲ ਹੋਏ, ਆਪਣੀ ਜ਼ਿੰਮੇਵਾਰੀ।
ਲਓ ਜੀ।
ਆਈ ਨਾ ਸੰਧੂ ਸਾਹਿਬ, ਇੱਕ ਮੀਂਹ ਮੂੰਹ ਕਰਕੇ ਡੰਗਰਾਂ ਨੂੰ ਪੱਠੇ ਪੁੱਠੇ ਨਹੀਂ ਵੱਢੇ ਗਏ। ਆਈ ਤੂੜੀ ਤੇ ਹੀ ਇੱਕ ਤਵੇ ਤੇ ਡੰਗਰ ਰੱਜੇ ਨਹੀਂ ਪੂਰੇ। ਚਾਰੂ ਬੜੀ ਮੱਝ, ਚਾਰੂ ਡੰਗਰ ਤੁਹਾਨੂੰ ਵੱਧ ਦੁੱਧ ਦਿੰਦਾ।
ਦੇਖੋ ਜੀ, ਚਾਰੂ ਹੈਗੀ ਹੈ ਤੇ ਫਿਰ ਐਡੀ ਵੱਡੀ ਬੋਡੀ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਤੇ ਲੈ ਜਾਓ ਜੀ, ਤੋਰ ਲਈਏ
ਹਾਲ ਦਾ ਕਰਦੀ ਬੜਾ, ਪਰ ਉਹ ਛੱਡੋ ਨਾ ਛੱਡੋ ਕੋਈ ਚੱਕਰ ਨਹੀਂਗਾ।
ਜੀ।
ਬੰਦੇ ਦੀ ਮੱਝ ਹਿਸਾਬ ਨਾਲ 6 ਫੁੱਟ ਕੱਦ ਕਿੱਥੇ ਹੋਣ ਡਈ।
ਬਿਲਕੁਲ ਬਿਲਕੁਲ ਬਾਈ, ਬੂਟੇ ਦਾ 6 ਫੁੱਟ ਕੱਦ ਆ, ਠੀਕ ਆ। ਤੇ ਬਿਲਕੁਲ ਜਿਹੜੀ ਦੋਸਤੋ ਸ਼ੋਲਡਰ ਨੂੰ ਟੱਚ ਕਰਦੀ ਆ, ਸ਼ੋਲਡਰ ਤੋਂ ਵੀ ਉੱਪਰ ਟੱਪ ਜਾਂਦੀ ਹੈ, ਐਡਾ ਪੁੱਠਾ। ਤੇ ਬੇਲ ਚੰਗੀ ਆ, ਉਚਾਈ ਕੱਦ ਕਾਠ ਚੰਗਾ। ਦੁੱਧ ਹੁਣ ਜਿੰਨਾ ਦੱਸਿਆ ਗਿਆ ਉਹਨੂੰ ਵੈਰੀਫਾਈ ਕਰਨਾ, ਤਸੱਲੀ ਕਰਨਾ ਤੁਹਾਡੀ ਜ਼ਿੰਮੇਵਾਰੀ ਆ। ਬਾਕੀ ਦੁੱਧ ਹੁਣ 13 ਬਿਲਕੁਲ ਹੋਊਗਾ, 13 ਤੇ ਖੁੱਲਾ ਡੁੱਲਾ ਜਿਹਨੂੰ ਕਹਿ ਦਈਏ।
ਓਕੇ ਸੰਧੂ ਸਾਹਿਬ, ਮੈਂ ਨਾ ਖੁੱਲਾ ਡੁੱਲਾ ਤੇ ਇਹ ਸੰਧੂ ਸਾਹਿਬ ਮੀਂਹ ਮੂੰਹ ਪੈ ਗਿਆ, ਮੈਂ ਤੇ ਦੁੱਧ 15 ਹੀ ਕਰਦਾ।
ਲਓ ਵੀ।
ਲਓ ਵੀ ਦੋਸਤੋ, ਬਿਲਕੁਲ ਜਮਾਂ ਹੀ ਓਕੇ ਰਿਪੋਰਟਾਂ ਨੇ ਤੇ ਦੋ ਮੱਝਾਂ ਸੀ। ਬਾਕੀ ਰੇਟ ਆਪਾਂ ਇਹਦਾ ਪੁੱਛ ਲੈਂਦੇ ਆ, ਡਿਮਾਂਡ ਵੀਰ ਕਿੰਨੀ ਕਰਦਾ। ਤੇ ਬੂਟੇ ਬਾਈ, ਕਿੱਥੋਂ ਕੁ ਤੱਕ ਫਿਰ ਲੈਣ ਦੇਣ ਦਾ?
ਇਹ ਸੰਧੂ ਸਾਹਿਬ ਲੈਣ ਦਾ 95,000 ਦੀ ਮੈਂ ਦਾ।
95 ਦੀ।
95।
ਬਾਕੀ ਛੋਟ ਛੱਪਾ ਹੁੰਦਾ ਰਹੂਗਾ ਮੌਕੇ ਤੇ?
ਚਲੋ ਹੁੰਦਾ ਹੀ ਆ ਛੋਟ ਬਾਅਦ, ਤੁਹਾਨੂੰ ਪਤਾ ਜਿਹੜਾ ਭਰਾ ਘਰੇ ਕੋਈ ਆਵੇ।
ਠੀਕ ਹੈ ਜੀ। ਮੈਨੂੰ ਕਈ ਵਾਰ ਵੀਰ ਪੁੱਛ ਲੈਂਦੇ ਆ ਵੀ ਵੀਰ ਜੀ ਤੁਸੀਂ ਰੇਟ ਨਹੀਂ ਘੱਟ ਕਰਾਉਂਦੇ। ਮੈਂ ਇਹਨਾਂ ਨਾਲ ਵੀ ਯਾਰ ਜਿੰਨੇ ਕੰਟੈਕਟ ਕਰ ਲੈਣਾ ਨਾ ਆਪਣੇ ਭੈਣ ਭਰਾ, ਉਹਨੇ ਜਿੰਨਾ ਕੁ ਮਾਨਤਨ ਕਰਾਉਣਾ ਆਪਣੇ ਆਪ ਉਹਨੇ ਕਰਵਾ ਹੀ ਲੈਣਾ।
ਹੁਣ ਤੁਹਾਨੂੰ ਪਤਾ ਇਹੋ ਜਿਹੀਆਂ ਮੱਝਾਂ ਦਾ ਇੱਕ ਤੀਹ ਨਹੀਂ ਮੁੱਲ ਚਾਹੀਦਾ, ਆਪਾਂ ਪਹਿਲਾਂ ਲਿਮਟ ਦੇ ਨਾਲ ਮੁੱਲ ਕੀਤਾ ਦਾ।
ਹੂੰ ਬਿਲਕੁਲ। ਸੋ ਵੱਡੀ ਮੱਝ ਆ ਦੋਸਤੋ, 95,000 ਮੁੱਲ ਆ, ਠੀਕ ਆ। ਬਾਕੀ ਥੋੜਾ ਬਹੁਤਾ ਕੋਈ ਉੱਚਾ ਹੇਠਾਂ ਕੰਮ ਹੋਣਾ ਹੋਇਆ, ਉਹ ਤੁਸੀਂ ਤਾਲਮੇਲ ਬਿਠਾ ਲਿਓ। ਜਿੰਨੇ ਕਿਸੇ ਵੀਰ ਨੂੰ ਦੂਰੋਂ ਨੇੜੇ ਆਉਣਾ, ਥੋੜਾ ਬਹੁਤਾ ਮਾਨਤਾਨ ਗੁੰਜਾਇਸ਼ ਹੋ ਜੂਗੀ ਵਿੱਚੋਂ। ਤੇ ਬਾਕੀ ਬਿਲਕੁਲ ਤੋਲ ਸਹੀ ਆ, 95,000, ਕੱਦ ਕਾਠੀ ਫੁੱਲ ਵੱਡੀ ਮੈਂ।
ਸੰਧੂ ਸਾਹਿਬ 10 ਫੁੱਟ ਤਾਂ ਲੰਬਾਈ ਹੋਣੀ ਮੱਝ ਦੀ, ਵੇਖੋ ਕਿੰਨੀ ਲੰਬਾਈ।
ਆਹ ਦੇਖੋ ਜੀ, ਠੀਕ ਆ, ਖੜੀ ਪਤਾ ਲੱਗਦਾ ਮੱਝ ਤਾਂ। ਹਾਂਜੀ ਹਾਂਜੀ, ਆਹ ਦੇਖੋ। ਤੇ ਬਾਈ ਸੰਪਰਕ ਨੰਬਰ ਦਈਏ ਆਪਣੇ।
ਨੰਬਰ 84371 98948।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਨੰਬਰ ਸਨ ਵੀਰ ਬੂਟੇ ਦੇ, ਬਿਲਕੁਲ ਸਕਰੀਨ ਤੇ ਚੱਲ ਰਹੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹਨੂੰ ਉੱਧਰੋਂ ਕਰ ਲਿਆ।